ਕਰਾ ਫਿਰ ਇਹਦਾ ਸ਼ੌਂਕ ਤੂੰ ਅੱਜ। ਤੈਨੂੰ ਵਧੀਆ ਲੱਗੀ ਇਹ ਜਦ ਤਾਂ ਪੱਠਾ ਦਾ ਜਦ ਵੀ ਬਹੁਤ ਨਿਖਰਿਆ ਵਾ ਬਈ ਇਹ। ਜਤਿੰਦਰ ਨੇ ਆ ਕੇ ਆਹੀ ਫੜਿਆ ਸਭ ਤੋਂ ਪਹਿਲਾਂ, ਕਹਿੰਦਾ ਮੈਨੂੰ, ਕਹਿੰਦਾ ਆਹ ਦੇਖ ਦੇ ਤੂੰ
ਪੈਰ
ਆਹ ਤੇ ਇਹਦਾ ਨਾਂ ਵੀ ਇਹੀ ਸਨਖੀ ਰੱਖਿਆ ਵਾ। ਅੱਖ ਦਿਖਾ, ਅੱਖ ਅੱਖ ਦੇਖ ਲਾ। ਹੋਰ ਭਰਾ ਕਿਹਦਾ ਕਰਾਉਣਾ ਸ਼ੌਂਕ?
ਘੜੀ ਤੇ ਸਾਥ
ਆ ਲਿਆ ਬਾਬੇ ਜੰਟੇ ਵਾਲਾ, ਜੰਟਾ ਵਾਲਾ ਮਾਲੀ ਦਿਖਾ ਇਹਦਾ ਪੱਲਾ। ਅੰਬ ਦੇਖ ਲੈ ਕੱਡੇ ਕੱਡੇ ਆ ਕਬੂਤਰ ਦਾ ਸਾਈਜ਼ ਦੇਖ ਲੈ ਕਿੱਡਾ। ਹਾਂ, ਸਾਈਜ਼ ਦੇਖ ਕਿੱਡਾ।
ਬੱਲਾ ਬੱਲਾ ਕਾਲੇ ਪੈਰਾਂ ਵਾਲਾ,
ਹੂੰ
ਕਾਲੇ ਪੈਰਾਂ ਵਾਲਾ ਬੱਲਾ।
ਸਾਰੇ ਕਬੂਤਰ ਬਾਈ ਮੱਲੂ ਮੋਰ ਚੀਨਾ ਮਾਨਸਾ ਉਹਨਾਂ ਕੋਲ ਤੇ ਆਏ ਪਏ ਆ। ਆਪਣੇ ਭਰਾਵਾਂ ਨੇ ਦੇਣੇ ਬਟਾਲੀ ਵਾਲਿਆਂ ਨੇ, ਗਿੰਦੇ ਇਹਨਾਂ ਨੇ। ਦੇਖ ਸਵਾਰਨ ਕਾ। ਹੂੰ
ਤਾਂ ਵੀ ਉਹ ਝਾੜ ਜਿਵੇਂ ਵੇ ਆ, ਉਹਨਾਂ ਦੀ ਟੌਰ ਹੁੰਦੀ ਆ। ਲੈ ਦੀ ਉਹ ਆਲੀ ਨੀਲੀ ਬੈਠੀ ਹੈ,
ਨੀਲੀ ਨੀਲੀ ਕਹਿੰਦਾ ਨੀਲੇ ਉੱਡਦੇ ਹੀ ਨਹੀਂ, ਕਹਿੰਦਾ ਨੀਲੀ ਉੱਡਦੀ ਨਹੀਂ।
ਸਹਿ ਜੰਨਾ ਗਿਆ ਉੜਨ ਲੱਗੀ, ਧੂੜ ਕੱਢਦੀ ਹੈ, ਸਹਿ ਜੰਨਾ ਗਿਆ
ਗੱਟ ਜੀ ਨੇ ਬਹੁਤ ਧਮਾਲ ਟਾਲੀ ਹੈ।
ਉੱਥੀ ਹੋ ਗਿਆ ਤੇ ਆ ਰੁੜਦੀ ਹੈ।
ਕੱਟ ਗਏ ਉਹਨੂੰ ਦੇਈ ਦੀ ਨਾ ਬਚਿਆ ਫਿਰ। ਉਹ ਬੈਠਾ ਇੱਕ ਆਪਣਾ ਨੀਲਾ, ਬੜਾ ਨੀਲਾ।
ਰੋਹਿਤ
ਆ ਵੀ ਬਹੁਤ ਪੁਰਾਣਾ ਕਬੂਤਰ ਆ
ਨੀਲਾ ਰੋਹਿਤ
ਗਿੰਦੇ ਨਾ।
ਰੋਹਿਤ ਆ ਬਾਬਿਓ।
ਦੇਖ ਕਰੋ ਸ਼ੌਂਕ ਬਈ
ਕੁੱਤਰ ਉੱਤਰ ਉਧਰ
ਸਰਫ ਨੀਲੇ। ਹੂੰ ਹੂੰ ਹਾਂ ਹੂੰ
ਅੱਖ ਲਗਾਏਗੀ ਮੜੀ
ਹੂੰ
ਆ ਵੀ ਦੇਖਾ।
ਪਰਲੀ ਦਿਖਾ ਅੱਖ।
ਦੇਖ ਲੈ
ਚਿੱਟੀ ਕਾਲੀ ਪੀਲੀ ਅੱਖ ਦੇਖੋ, ਤਿੰਨ ਰੰਗ ਹੈ ਨਾ। ਇੱਧਰਲੀ ਕੱਲੀ ਉਹ ਆ,
ਦੋ ਰੰਗ
ਦੋ ਰੰਗੀ ਆ। ਆਹ ਦੇਖ ਇੱਧਰਲੀ ਤਿੰਨ ਰੰਗੀ।
ਵੀ ਦੇਖ ਲਈ
ਹੂੰ ਹੂੰ
ਕਹਿੰਦਾ ਗੁੱਸਾ ਇਹ ਨਾ ਆਏਗਾ ਜੋੜਾ
ਠੀਕ ਆ ਯਾਰ।
ਨਾ ਇਹ ਟੀ ਆਈ ਫਿਰ ਟੀ ਕਿਤੇ ਜੋੜਾ ਪਤਾ ਲੱਗ ਜਾਂਦਾ ਟੀ
ਹੂੰ ਇਸ ਓਏ ਟੇਰੀ ਥੱਲੇ ਬੈਠੀ ਬੈਠੇ ਫਿਰ ਉਹ ਬੈਠੀ ਆ ਆ ਉੱਪਰ
ਉਹ ਤਾਂ ਬੈਠੇ ਰਹਿੰਦੇ
ਟੇਰੀ।
ਮੋਤੀ ਹਾਂ ਮਾੜੀ ਇਹ ਵੀ ਅੱਖ ਦਿਖਾ
ਦੇਖ ਬਣਦੇ ਆ ਦਿਲ ਅੱਖਾਂ 'ਚ ਮਾਜੀ ਮਾਜੀ। ਹੂੰ ਪੱਲਾ ਖੋਲ ਇਹਦਾ। ਕਰੋ ਭਰਾਵੋ ਸ਼ੌਂਕ, ਜਿੰਨਾ ਕੁ ਪਤਾ ਉਨਾ ਕੁ ਕਰਾ ਰਹੇ ਆ ਤੁਹਾਨੂੰ।
ਤੇਰੇ ਬੈਠਾ ਹੋਇਆ ਅੱਗੇ ਹੋਣਾ ਛੋਟਾ
ਹੂੰ
ਟੀਵੀ ਦਾ
ਚਲੋ ਫਿਰ ਹੁਣ ਸ਼ਾਖੀ ਜਦ ਦਾ ਬੱਚਾ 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 ਹਨਾ। ਮਾਸਕ ਲਾ ਦੇ ਕੱਲ ਯਾਰ ਮਾਰ ਮੂਲ ਕਿਉਂ ਆਇਆ ਨਾ। ਠੀਕ ਹੈ। ਉਹਨਾਂ ਦੇ ਜਿਹੜਾ ਨਾ ਖੰਭ ਉੱਡਦੇ ਜਮਾਂ ਹੀ ਬਰੀਕ ਬਰੀਕ ਕਣ ਜੇ ਦਿਖਦੇ ਨਹੀਂ ਉਹ ਅੰਦਰ ਨੂੰ ਪਹੁੰਚ ਜਾਂਦੇ ਆ, ਤਾਂ ਕਰਕੇ ਮਾਸਕ ਲਾਇਆ ਵਾ ਬਾਈ। ਕਰੋ ਸ਼ੌਂਕ ਭਰਾਵੋ, ਦੇਖਦੇ ਹਾਂ ਹੁਣ ਦੋ ਹਜ਼ਾਰ ਛੱਬੀ ਬੱਬਾ ਕਰੇ ਮਿਹਰ।
ਇਹਨਾਂ ਕਿ ਉਹ ਪੱਠੇ ਨਿਕਲ
ਪੂਰਾ ਜ਼ੋਰ ਲੱਗਿਆ ਵਾ। ਆ ਬੈਠੇ ਆ ਦੋ ਝੋਟੇ, ਦੇਖਦੇ ਆ ਕਿਆ ਕਹਿੰਦੇ ਆ।
ਆ ਉਤਰੀ ਵੀ ਆਪਣੀ ਜਗ੍ਹਾ ਦੀ ਆ।
ਹੂੰ ਇਹ ਤਾਂ ਫਿਰ ਰੋਕੇ ਲਈ ਸੀ ਆਪਾਂ ਨੇ ਲਾਈਨਾਂ ਵਾਲੀ,
ਉਹ ਲਾਂ ਕਰਦੀ ਉਹ ਕਰ ਲਾਂ ਮਾ
ਬਹੁਤ ਉੜੀ ਆ। ਪਹਿਲੇ ਪਤਾ ਨਹੀਂ ਦੂਏ ਪਾਣੀ ਨੂੰ ਲੰਘ ਗਈ ਤੀ ਇਹ ਘਰ ਤੇ, ਜਦ ਇਹਦੇ ਨਾਲ ਇੱਕ ਹੋਰ ਤੀ ਮੈਂ ਤਾਂ ਫਿਰ ਫੜ ਲਈ ਤੇ ਉਹਨਾਂ ਨੇ ਫਿਰ ਲੈ ਕੇ ਆਏ ਤੇ।
ਹੂੰ
ਬਹੁਤ ਬੱਚੇ ਹੀ ਬਹੁਤ ਉੱਡਦੇ ਆ ਇਹਦੇ। ਚੱਲ ਠੀਕ ਆ, ਧੰਨਵਾਦ ਤੇਰਾ ਸ਼ੌਂਕ ਕਰਾਉਣ ਖਾਤਰ ਤੇ ਭਰਾਵਾਂ ਦਾ ਧੰਨਵਾਦ ਜਿਹੜੇ ਵੀਡੀਓ ਨੂੰ ਦੇਖ ਰਹੇ ਆ। ਸ਼ੇਅਰ ਕਰਿਓ ਭਰਾਵੋ, ਲਾਈਕ, ਕਮੈਂਟ, ਕਬੂਤਰਾਂ ਨੂੰ ਪਿਆਰ ਕਰਨ ਵਾਲਿਓ।